ਨੂੰ ਲੈ ਕੇ ਦੁਬਾਰਾ ਤੋਂ ਫੇਰ ਕਿਸਾਨ ਸੜਕਾਂ ਤੇ ਹੈ।
ਮੰਗ ਤਾਂ ਇਹੀ ਹੈ, ਜਿਹੜੀ ਦਿੱਲੀ ਮੋਰਚੇ ਦੇ ਵਿੱਚ ਸਾਡੇ ਮਤਲਬ ਰਹਿੰਦੀਆਂ ਮੰਗਾਂ, ਕਾਲੇ ਕਾਨੂੰਨ ਜਿਹੜੇ ਰੱਦ ਕਰਾ ਕੇ ਆਏ ਸੀਗੇ, ਵੀ ਉੱਥੇ ਮਤਲਬ ਤੇਰਾਂ ਮਹੀਨੇ ਅਸੀਂ ਦਿੱਲੀ ਦੇ ਵਿੱਚ ਬਾਰਡਰਾਂ ਦੇ ਉੱਤੇ ਮਤਲਬ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ, ਪਰ ਜਿਹੜੀ ਸੈਂਟਰ ਸਰਕਾਰ ਨੇ ਸਾਡੇ ਵਾਅਦੇ ਕਰੇ ਸੀ, ਜਿਹੜੀਆਂ ਰਹਿੰਦੀਆਂ ਮੰਗਾਂ ਹੈ ਵੀ ਉਹ ਪੂਰੀਆਂ ਕੀਤੀਆਂ ਜਾਣਗੀਆਂ, ਪਰ ਉਹਦੇ ਹੋਇਆ ਉਲਟ। ਉਲਟ ਕੀ ਹੋਇਆ? ਜਿਹੜਾ ਇੱਕ ਖਰੜਾ ਭੇਜਿਆ ਪੰਜਾਬ ਸਰਕਾਰ ਨੂੰ ਸੈਂਟਰ ਸਰਕਾਰ ਨੇ, ਉਹ ਵੀ ਕਾਲੇ ਕਾਨੂੰਨ ਦੀ ਇੱਕ ਕਾਪੀ ਹੈ। ਭਾਵੇਂ ਕਹਿ ਦਈਏ ਵੀ ਮਤਲਬ ਕਾਪੀ ਉਹੀ ਹੈ, ਪਰ ਉਹਦਾ ਰੇਖ ਰੂਖ ਹੀ ਬਦਲੀ ਹੈ ਉਹਦੀ, ਕਿਉਂਕਿ ਉਹਦੇ ਵਿੱਚ ਨੁਕਸਾਨ ਕੀ ਹੋਣਾ? ਜਿੰਨੀਆਂ ਸਾਡੀਆਂ ਮੰਡੀਆਂ ਭਾਰਤ ਦੀਆਂ, ਸਾਰੀਆਂ ਮੰਡੀਆਂ ਦਾ ਭੋਗ ਪਾਉਣਾ, ਜਿੰਨਾ ਸਾਡਾ ਕਿਸਾਨ ਹੈ, ਕਿਸਾਨਾਂ ਦੀਆਂ ਫਸਲਾਂ ਤੇ ਕਿਸਾਨਾਂ ਦੀਆਂ ਨਸਲਾਂ ਤੇ ਜ਼ਮੀਨਾਂ ਦਾ ਭੋਗ ਪਾਉਣਾ, ਤੇ ਨਾਲ ਜਿਹੜਾ ਸਾਡਾ ਮਜ਼ਦੂਰ ਹੈ, ਜਿਹੜਾ ਮਜ਼ਦੂਰ ਅੱਜ ਮਜ਼ਦੂਰੀ ਕਰਦਾ ਹੈ, ਨਾਲ ਉਹਨਾਂ ਵੀ ਭੋਗ ਪੈਣਾ, ਕਿਉਂਕਿ ਜਦੋਂ ਸੈਲੋ ਵੱਡੇ ਵੱਡੇ ਸੈਲੋ ਖੋਲ੍ਹ ਤੇ ਅਡਾਨੀਆਂ ਅੰਬਾਨੀਆਂ ਨੇ ਆ ਕੇ ਕਬਜ਼ਾ ਕਰ ਲਿਆ, ਜਿਵੇਂ ਮਤਲਬ ਪਿੱਛੇ ਲੁੱਟ ਹੋਈ ਸਾਡੀ ਝੋਨੇ ਦੀ। ਇਸ ਕਰਕੇ ਅਸੀਂ ਸਾਰੇ ਭਾਰਤ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੀਤਾ। ਜਿਹੜੇ ਲੁਟੇਰਿਆਂ ਨੇ ਝੂਠੀ ਆਜ਼ਾਦੀ ਮਨਾ ਰਹੇ ਨੇ, ਅਸੀਂ ਝੂਠੀ ਆਜ਼ਾਦੀ ਕਹਿੰਦੇ ਆ, ਸੱਚੀ ਆਜ਼ਾਦੀ ਕਹਿੰਦੇ ਆ ਵੀ ਅਸਲ ਅਸੀਂ ਕਹਿੰਦੇ ਆ ਵੀ ਆਜ਼ਾਦੀ ਹੈ ਨਹੀਂ। ਜੇ ਆਜ਼ਾਦੀ ਹੁੰਦੀ ਕਿਸਾਨਾਂ ਨੂੰ ਸੜਕਾਂ ਤੇ ਕਿਉਂ ਘੜੀਸਿਆ ਜਾਂਦਾ? ਮੰਡੀਆਂ ਦੇ ਵਿੱਚ ਸਾਡੇ ਕਿਸਾਨ ਵਿਰੋਧ ਕਰਦੇ ਆ ਵੀ ਸਾਡਾ ਝੋਨਾ ਨਹੀਂ ਵਿਕਿਆ, ਉਹਨਾਂ ਦੇ ਉੱਤੇ ਡਾਂਗ ਫੇਰੀ ਜਾ ਰਹੀ ਹੈ। ਅਸੀਂ ਤਾਂ ਕਰਕੇ ਇਹਨੂੰ ਝੂਠੀ ਆਜ਼ਾਦੀ ਕਹਿੰਦੇ ਆ। ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਜਿਹੜੀਆਂ ਸਾਡੀਆਂ ਮੰਗਾਂ ਰਹਿੰਦੀਆਂ ਉਹ ਪੂਰੀਆਂ ਕੀਤੀਆਂ ਜਾਣ।
ਕੀ ਲੱਗਦਾ ਕਿ ਹੱਲ ਹੋਊਗਾ? ਐਜੀਟੇਸ਼ਨ ਪਹਿਲਾਂ ਦਿੱਲੀ ਦੇ ਵਿੱਚ ਕੀਤਾ, ਇੱਕ ਪਾਸੇ ਮਰਨ ਵਰਤ ਤੇ ਤੁਹਾਡੇ ਲੀਡਰ ਬੈਠੇ ਨੇ, ਕੀ ਲੱਗਦਾ ਕੋਈ ਹੱਲ ਹੋਊਗਾ ਇਸ ਤਰ੍ਹਾਂ ਐਜੀਟੇਸ਼ਨ ਕਰਕੇ ਸਰਕਾਰ ਨਾਲ ਸੁਣਨੀ ਹੈ ਗੱਲ?
ਦੇਖੋ, ਹੱਲ ਵੱਡੀ ਵੱਡੇ ਵੱਡੇ ਹੱਲ ਹੋਏ ਜਦੋਂ ਜਿੱਥੇ ਲੋਕ ਇਕੱਠੇ ਹੋ ਗਏ, ਜਦੋਂ ਸੰਯੁਕਤ ਮੋਰਚੇ ਦਾ ਫੈਸਲਾ ਹੋ ਗਿਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ। ਅਸੀਂ ਅਪੀਲ ਕਰਾਂਗੇ ਨੌਜਵਾਨਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਦੋਂ ਅਸੀਂ ਇਕੱਠਾ ਇੱਕ ਮਤਲਬ ਪੰਜ ਉਂਗਲਾਂ ਹੁੰਦੀਆਂ, ਨਿੱਕੀਆਂ ਮੋਟੀਆਂ ਹੁੰਦੀਆਂ, ਜਦੋਂ ਮੁੱਠੀ ਬਣ ਜੇ, ਉਦੋਂ ਵੈਰੀਆਂ ਦੇ ਜਦੋਂ ਨਾਸਾਂ ਦੇ ਵੱਜਦੇ, ਉਦੋਂ ਹੱਲ ਹੋ ਜਾਂਦੇ ਆ। ਹੱਲ ਕਰਾ ਕੇ ਹਟਾਂਗੇ।
ਬਿਲਕੁਲ, ਕਹਿੰਦੇ ਹੱਲ ਕਰਾ ਕੇ ਹਟਾਂਗੇ। ਇਸ ਪਾਸੇ ਵੀ ਤਸਵੀਰਾਂ ਵੇਖੋ ਕਿ
ਅੱਜ ਲੋਕ ਤਾਂ ਗਣਤੰਤਰ ਦਿਵਸ ਮਨਾ ਰਹੇ ਆ ਤੇ ਕਿਸਾਨ ਸੜਕਾਂ ਤੇ ਟਰੈਕਟਰ ਲੈ ਕੇ ਨਿਕਲਿਆ, ਕੀ ਕਾਰਨ ਹੈ ਜੀ?
ਕਾਰਨ ਇਹ ਆ ਜੀ, ਜੋ ਅੱਜ ਛੱਬੀ ਜਨਵਰੀ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ, ਪੰਜਾਬ ਤੇ ਸੈਂਟਰ ਸਰਕਾਰ ਜਿਹੜੀ ਗੂੰਗੀ ਬੋਲੀ ਸਰਕਾਰ ਆ ਉਹਨੂੰ ਜਗਾਉਣ ਦੀ ਖਾਤਰ, ਕਿਉਂਕਿ ਅਸੀਂ ਕਾਲੇ ਕਾਨੂੰਨ ਰੱਦ ਕਰਾ ਕੇ ਅਸੀਂ ਦਿੱਲੀ ਦੇ ਵਿੱਚ, ਪਰ ਉਹਦੀ ਇੱਕ ਕਾਪੀ ਦੁਬਾਰੇ ਜਿਹੜਾ ਖਰੜਾ ਪੰਜਾਬ ਸਰਕਾਰ ਨੂੰ ਭੇਜਿਆ, ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਲੋਕਾਂ ਦਾ ਲੋਕਾਂ ਦੀ ਗੱਲ ਸੱਥਾਂ ਦੇ ਵਿੱਚ ਸੁਣਿਆ ਸੁਣਿਆ ਕਰੂੰਗਾ, ਬਾਨਵੇਂ ਜਿਤਾ ਕੇ ਉਹਨਾਂ ਦਾ ਉਹਨਾਂ ਦੀ ਝੋਲੀ ਭਰਤੀ। ਪਰ ਅੱਜ ਜਿਹੜੇ ਸਾਡੇ ਕਿਸਾਨ ਸੜਕਾਂ ਤੇ ਹੈ, ਅਸੀਂ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਸਾਡੇ ਮਜ਼ਦੂਰਾਂ ਨੂੰ ਵੀ ਵੀ ਜੇ ਜਿਹੜਾ ਖਰੜਾ ਇਹ ਪਾਸ ਹੁੰਦਾ ਹੈ, ਇਹਦੇ ਕਿਸਾਨਾਂ ਦਾ ਨਾਲ ਤਾਂ ਘਾਣ ਹੋਣੀ ਹੋਣਾ, ਨਾਲ ਇਹਦੇ ਵਿੱਚ ਕੱਲੇ ਮਜ਼ਦੂਰਾਂ ਦਾ ਵੱਡੀ ਗਿਣਤੀ 'ਚ ਹੋਣਾ ਹੈ, ਕਿਉਂ ਇੱਥੇ ਸੈਲੋ ਖੋਲੇ ਜਾਣੇ ਆ, ਮਜ਼ਦੂਰੀ ਜਾਊ ਉਹਨਾਂ ਦੇ ਹੱਥੋਂ। ਅਸੀਂ ਕਹਿੰਦੇ ਆ ਵੀ ਜਿਹੜਾ ਕਿਸਾਨ ਮਜ਼ਦੂਰ, ਅਸੀਂ ਨਾਅਰਾ ਲਾਉਂਦੇ ਆ ਵੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅਸੀਂ ਜਿੰਦਾਬਾਦ ਰੱਖਣਾ ਚਾਹੁੰਦੇ ਆ। ਜਿਹੜਾ ਮਤਲਬ ਮੰਡੀਆਂ ਦਾ ਜੇ ਭੋਗ ਪੈ ਗਿਆ, ਆੜ੍ਹਤੀਆ ਵਰਗ ਸਾਡਾ ਸਾਰਾ ਜਿੰਨਾ ਵਰਗ ਆ ਉਹ ਸਾਰਾ ਸਣੇ ਰੇਹੜੀਆਂ ਤੋਂ ਲੈ ਕੇ, ਕਿਉਂਕਿ ਜਿਹੜਾ ਕਿਸਾਨ ਹੈ ਇਹਨੇ ਢਿੱਡ ਭਰਨਾ ਤੇ ਮਜ਼ਦੂਰ ਹੈ ਜਿਹੜਾ ਮਜ਼ਦੂਰ ਨੇ ਢਿੱਡ ਭਰਨਾ। ਇਸ ਕਰਕੇ ਅਸੀਂ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਤਾਂ ਇੱਥੋਂ ਦੀ ਪੰਜਾਬ ਸਰਕਾਰ ਨੂੰ, ਇੱਥੋਂ ਦੀ ਸੈਂਟਰ ਸਰਕਾਰ ਨੂੰ ਇਹ ਕੰਧ ਤੇ ਲਿਖਿਆ ਪੜ੍ਹ ਲਏ ਤੇ ਇਹ ਜਿਹੜਾ ਖਰੜਾ ਇਹਨੂੰ ਵਾਪਸ ਕੀਤਾ ਜਾਵੇ, ਤੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵੱਡੇ ਤੇਜ਼ ਹੋਣਗੇ।